ਪਟਿਆਲਾ ਦੇ ਸੈਂਟਰਲ ਬਲਾਕ ਐਸੋਸੀਏਸ਼ਨ SST ਨਗਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਇਸ ਮੌਕੇ ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ। ਇਸ ਮੌਕੇ ਐਸੋਸੀਏਸ਼ਨ ਦੇ ਆਗੂਆਂ ਤੋਂ ਇਲਾਵਾ ਹੋਰ ਪਤਵੰਤੇ ਸੱਜਣ ਮੌਜੂਦ ਰਹੇ। ਇਸ ਮੌਕੇ ਸੰਗਤ ਲਈ ਲੰਗਰ ਲਗਾਏ ਗਏ।
ਜਿਸ ਤਰ੍ਹਾਂ ਤ੍ਰੇਤੇ ਯੁੱਗ ਦੇ ਸ੍ਰੀ ਰਾਮਚੰਦਰ ਜੀ ਮਹਾਰਾਜ, ਦੁਆਪਰ ਯੁੱਗ ਵਿੱਚ ਸ੍ਰੀ ਕ੍ਰਿਸ਼ਨ ਜੀ ਮਹਾਰਾਜ, ਸਤਯੁਗ ਵਿੱਚ ਬਾਵਨ ਅਵਤਾਰ, ਇਸੇ ਤਰ੍ਹਾਂ ਕਲਯੁੱਗ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਸਭ ਤੋਂ ਵੱਡੇ ਅਵਤਾਰ ਹੋਏ ਹਨ। ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਤੇ ਆਉਣ ਤੋਂ ਪਹਿਲਾਂ ਬੜੀ ਭਾਰੀ ਤਪੱਸਿਆ ਕੀਤੀ। ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣਿਆਈ। ਗੁਰੂ ਨਾਨਕ ਦੇਵ ਜੀ ਦੇ ਭਾਗ ਵੱਡੇ ਸਨ, ਕਿਸਮਤ ਚੰਗੀ ਸੀ ਕਿ ਉਹਨਾਂ ਦੀ ਪਰਮਾਤਮਾ ਨਾਲ ਇਸ ਤਰ੍ਹਾਂ ਦੀ ਬਣੀ ਕਿ ਪਰਮਾਤਮਾ ਦਾ ਹੀ ਰੂਪ ਹੋ ਗਏ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੇਮਕੁੰਟ ਪਰਬਤ ਉੱਤੇ ਤਪੱਸਿਆ ਕਰ ਰਹੇ ਸਨ, ਤਾਂ ਉਹਨਾਂ ਨੂੰ ਪਰਮਾਤਮਾ ਨੇ ਸੰਸਾਰ ਵਿੱਚ ਜਾ ਕੇ ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ, ਇਹ ਸ਼ਕਤੀ ਦੇ ਕੇ ਸੰਸਾਰ ਵਿੱਚ ਭੇਜਿਆ ਸੀ। ਅਤੇ ਉੱਥੇ ਵੀ ਉਹਨਾਂ ਨੇ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿਰਿੰਗ ਸੋਭਤ ਹੈ ਤਹਾਂ, ਸਪਤ ਸਿਰਿੰਗ ਤੈ ਨਾਮ ਕਹਾਵਾ, ਪੰਡ ਰਾਜੈ ਜੋਗ ਕਮਾਵਾ, ਤੈਮ ਅਨਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਤੋ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਰੂਪ ਸਨ। ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ। ਅਬਚਲ ਨਗਰ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦਿੱਤੀ ਸੀ ਅਤੇ ਆਪਣੀ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਜਗਾ ਦਿੱਤੀ ਸੀ। ਅਤੇ ਇਸੇ ਤਰ੍ਹਾਂ ਜੋ ਵਾਹਿਗੁਰੂ ਦਾ ਮੰਤਰ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਦੇ ਲੋਕਾਂ ਨੂੰ ਸੁਣਾਇਆ ਸੀ, ਵਾਹਿਗੁਰੂ ਅਸੀਂ ਬੋਲਦੇ ਹਾਂ ਲੇਕਿਨ ਸਾਨੂੰ ਇਹ ਪਤਾ ਨਹੀਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਕਿਸ ਤਰ੍ਹਾਂ ਅਤੇ ਕਿਉਂ ਬਣਾਇਆ। ਵਾਹਿਗੁਰੂ ਵਿੱਚ ਪਹਿਲਾ ਅੱਖਰ ਵਾਵਾ ਹੈ ਜੋ ਵਾਸਦੇਵ ਜੀ ਨੂੰ ਇੰਡੀਕੇਟ ਕਰਦਾ ਹੈ। ਦੂਸਰਾ ਅੱਖਰ ਹਾਹਾ ਹੈ ਜੋ ਹਰੀ ਨੂੰ ਇੰਡੀਕੇਟ ਕਰਦਾ ਹੈ ਅਤੇ ਤੀਸਰਾ ਅੱਖਰ ਗੱਗਾ ਹੈ ਜੋ ਗੋਬਿੰਦ ਨੂੰ ਇੰਡੀਕੇਟ ਕਰਦਾ ਹੈ। ਤੋ ਰਾਰਾ ਅੱਖਰ ਜੋ ਹੈ ਵਾਹਿਗੁਰੂ ਦਾ, ਉਹ ਰਾਮਚੰਦਰ ਜੀ ਮਹਾਰਾਜ ਰਾਮ ਜੀ ਨੂੰ ਇੰਡੀਕੇਟ ਕਰਦਾ ਹੈ। ਤੋ ਇਹ ਇਤਨੀ ਸਾਡੀ ਸਤਿਗੁਰੂ ਜੀ ਨੇ ਆਪਸ ਵਿੱਚ ਪਿਆਰ ਭਰੀ ਸਾਂਝ ਅਤੇ ਰਿਸ਼ਤਾ ਬਣਾਇਆ ਹੈ, ਜਿਸ ਨੂੰ ਦੁਨੀਆ ਦੀ ਕੋਈ ਤਾਕਤ ਤੋੜ ਨਹੀਂ ਸਕਦੀ ਅਤੇ ਜਿਸ ਨੂੰ SST ਨਗਰ ਦੀਆਂ ਸੈਂਟਰਲ ਬਲਾਕ ਦੀਆਂ ਸੰਗਤਾਂ ਉੱਤੇ ਪਰਮਾਤਮਾ ਨੇ ਕਿਰਪਾ ਕਰਕੇ ਉਹਨਾਂ ਦਾ ਪਵਿੱਤਰ ਜਨਮ ਦਿਨ ਮਨਾਉਣ ਲਈ ਸਾਨੂੰ ਸਾਰਿਆਂ ਨੂੰ ਉੱਦਮ ਦਿੱਤਾ ਹੈ। ਉਸ ਲਈ ਸਾਡਾ ਸਾਰਿਆਂ ਦਾ ਪ੍ਰਭੂ ਪਰਮਾਤਮਾ ਦਾ ਸ਼ੁਕਰ ਕਰਨਾ ਬਣਦਾ ਹੈ ਕਿ ਅਸੀਂ ਉਸ ਪਰਮਾਤਮਾ ਦਾ ਸ਼ੁਕਰ ਕਰੀਏ ਕਿ ਸਾਨੂੰ ਅੱਜ ਉਹਨਾਂ ਦੇ ਪਵਿੱਤਰ ਦਿਨ ਉੱਤੇ ਇਹ ਸੰਗਤ ਦੀ ਸਿਰਜਣਾ ਕਰਨ ਦਾ ਅਤੇ ਇਕੱਠੇ ਹੋ ਕੇ ਮਿਲ ਬੈਠ ਕੇ ਲੰਗਰ ਛਕਣ ਦਾ ਸਾਨੂੰ ਸੁਭਾਗ ਮਿਲਿਆ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਧੰਨਵਾਦ।
ਜਿਵੇਂ ਸਾਰੇ ਸੰਸਾਰ ਦੇ ਵਿੱਚ ਸਿੱਖ ਧਰਮ ਦੇ ਬਾਨੀ, ਸਰਬੱਤ ਦਾ ਭਲਾ ਚਾਹਣ ਵਾਲੇ ਗੁਰੂ ਨਾਨਕ ਪਾਤਸ਼ਾਹ ਦਾ 555ਵਾਂ ਪ੍ਰਕਾਸ਼ ਪੁਰਬ ਮਨਾਇਆ ਗਿਆ, ਉਸੇ ਪ੍ਰਕਾਰ SST ਨਗਰ ਦੀ ਸੰਗਤ ਵੱਲੋਂ ਮਿਲ ਕੇ ਗੁਰੂ ਪਾਤਸ਼ਾਹ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਯਾਦ ਕਰਕੇ, ਉਹਨਾਂ ਦੀਆਂ ਸਿੱਖਿਆਵਾਂ ਦੇ ਤੇ ਵਿਚਾਰ ਕਰਕੇ ਜਿਹੜਾ ਉਹ ਮਨਾਇਆ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਦੀਆਂ ਬਹੁਤ ਸਿੰਪਲ ਜਿਹੜੀਆਂ ਸਿੱਖਿਆਵਾਂ ਨੇ, ਉਹ ਕਹਿੰਦੇ ਵੀ ਸੱਚੀ ਸੁੱਚੀ ਕਿਰਤ ਕਰੋ, ਪਰਮਾਤਮਾ ਜਿਸ ਨੇ ਸਾਨੂੰ ਇਹ ਜ਼ਿੰਦਗੀ ਬਖਸ਼ੀ ਹੈ ਉਹਨੂੰ ਯਾਦ ਕਰੋ, ਉਹਦਾ ਸ਼ੁਕਰਾਨਾ ਕਰੋ ਤੇ ਆਪਣੀ ਜਿਹੜੀ ਚਾਹੋਂ ਨਹੁੰ ਦੀ ਕਿਰਤ ਹੈ ਜਿਹੜੀ, ਉਹਦਾ ਦਸਵੰਧ ਕੱਢ ਕੇ ਲੋੜਵੰਦਾਂ ਜਿਹੜੀ ਹੈ ਉਹ ਮਦਦ ਕਰੋ। ਅੱਜ ਇਹੀ ਇੱਥੇ ਵਿਚਾਰ ਕੀਤਾ ਗਿਆ, ਇਹੀ ਜਿਹੜਾ ਸੰਗਤ ਵੱਲੋਂ ਪ੍ਰਣ ਕੀਤਾ ਗਿਆ। ਸਾਰਿਆਂ ਨੇ ਰਲ ਕੇ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਜਿਹੜੀ ਉਪਮਾ ਕੀਤੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਉਪਮਾ ਕੀਤੀ ਗਈ ਹੈ ਤੇ ਰਲ ਕੇ ਫਿਰ ਲੰਗਰ ਪ੍ਰਸ਼ਾਦ ਜਿਹੜਾ ਉਹ ਛਕਿਆ ਗਿਆ।
ਅੱਜ ਪ੍ਰਕਾਸ਼ ਦਿਹਾੜੇ ਦੇ ਉੱਤੇ ਸੈਂਟਰ ਬਲਾਕ SST ਨਗਰ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ ਔਰ ਸਾਰਿਆਂ ਨੂੰ ਹੀ ਪ੍ਰਕਾਸ਼ ਦਿਹਾੜੇ ਦੇ ਉੱਤੇ ਮੈਂ ਆਪਣੇ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, ਸੈਂਟਰ ਬਲਾਕ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਪੂਰੇ ਸੰਸਾਰ ਦੇ ਵਿੱਚ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈਗਾ, ਸਾਰੇ ਧਰਮਾਂ ਦਾ ਇਸ ਦੇ ਵਿੱਚ ਖਿਆਲ ਰੱਖਿਆ ਜਾਂਦਾ। ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਸੀ ਵੀ ਸਾਰੇ ਅਸੀਂ ਇੱਕ ਹੈ, ਕੋਈ ਵੀ ਸਾਡੇ 'ਚ ਫਰਕ ਨਹੀਂ ਹੈ। ਉਹੀ ਸਾਡਾ ਸੰਦੇਸ਼ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਕਿਹਾ, ਉਸੇ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਸਾਰੇ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਨੇ, ਸਮਾਜਿਕ ਪ੍ਰੋਗਰਾਮ ਹੈ, ਸਾਨੂੰ ਮਨਾਉਣੇ ਚਾਹੀਦੇ ਨੇ। ਉਸੇ ਤਰੀਕੇ ਨਾਲ ਅੱਜ ਸੈਂਟਰ ਬਲਾਕ SST ਨਗਰ ਦੇ ਵਿੱਚ ਵੀ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਭੋਗ ਪਾਏ ਗਏ ਨੇ ਔਰ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ।
ਗੁਰੂ ਮਹਾਰਾਜ ਦੀ ਹਾਜ਼ਰੀ 'ਚ ਇੱਥੇ ਕੀਰਤਨ ਹੋਏ, ਪਾਠ ਹੋਏ। ਇਹ ਸੈਂਟਰਲ ਬਲਾਕ ਦੀ ਐਸੋਸੀਏਸ਼ਨ ਨੇ ਬਹੁਤ ਹੀ ਬੜੀਆ ਉਪਰਾਲਾ ਮੇਰੇ ਮੁਤਾਬਿਕ ਕੀਤਾ ਗਿਆ। ਜਿੱਥੇ ਅੱਜ ਕੱਲ੍ਹ ਬੰਦੇ ਕੋਲ ਆਪਣੇ ਕੰਮਾਂ ਲਈ ਟਾਈਮ ਨਹੀਂ, ਉੱਥੇ ਸਮੂਹ ਇਲਾਕਾ ਨਿਵਾਸੀਆਂ ਨੂੰ ਇੱਕ ਚੰਗੀ ਜਗ੍ਹਾ ਤੇ, ਪਵਿੱਤਰ ਜਗ੍ਹਾ ਤੇ ਆਉਣ ਦਾ ਮੌਕਾ ਤੇ ਸਾਂਝ ਪਾਉਣ ਦਾ ਮੌਕਾ ਮਿਲਿਆ। ਇਹ ਸਾਰੀ ਐਸੋਸੀਏਸ਼ਨ ਇਸ ਸੈਂਟਰਲ ਬਲਾਕ ਦੇ ਸਾਰੇ 200 ਗਜ਼ ਦੇ ਸਾਰੇ SST ਨਗਰ ਦੇ ਸਾਰੇ ਘਰ ਦੇ ਬਹੁਤ ਵਧਾਈ ਦੇ ਪਾਤਰ ਨੇ। ਪਰਮਿੰਦਰ ਜੀ ਪੂਰੀ ਸਾਹਿਬ ਨੇ ਜੋ ਇੱਥੇ ਲੰਗਰ ਦੀ ਵਿਵਸਥਾ ਬੜੀ ਹੀ ਸਵਾਦਿਸ਼ਟ, ਬਹੁਤ ਹੀ ਢੰਗ ਨਾਲ ਕੀਤੀ, ਬਹੁਤ ਹੀ ਵਧੀਆ ਉਪਰਾਲਾ। ਇਹ ਸਾਡੇ ਸਮਾਜ ਨੂੰ ਇਸ ਤਰ੍ਹਾਂ ਦੇ ਉਪਰਾਲੇ ਅੱਜ ਦੀ ਬਿਜ਼ੀਨੈਸ ਦੀ ਜ਼ਿੰਦਗੀ 'ਚ ਵੀ ਜੋ ਕਰ ਸਕਦੇ ਨੇ, ਮੈਨੂੰ ਲੱਗਦਾ ਕਿ ਇਹ ਸਮਾਜ ਲਈ ਸਭ ਤੋਂ ਚੰਗੀ ਗੱਲ ਹੈ ਔਰ ਇਸ ਤਰ੍ਹਾਂ ਦੀਆਂ ਐਸੋਸੀਏਸ਼ਨਸ ਦਾ ਹਰ ਸੁਸਾਇਟੀ 'ਚ ਹੋਣਾ ਬਹੁਤ ਜ਼ਰੂਰੀ ਹੈ, ਜੋ ਸਮਾਜ ਭਲਾਈ ਲਈ, ਸਿਰਫ ਸਮਾਜ ਭਲਾਈ ਲਈ ਕੰਮ ਕਰਨਾ ਜਾਣਦੇ ਨੇ। ਔਰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮੰਤਰੀ ਸਾਹਿਬ ਵੱਲੋਂ ਇਸ ਐਸੋਸੀਏਸ਼ਨ ਨੂੰ, ਇਸ ਇਲਾਕੇ ਨੂੰ ਹਰ ਵਕਤ ਸਪੋਰਟ ਰਹੇਗੀ। ਚੇਅਰਮੈਨ ਸਾਹਿਬ ਵੀ ਹਰ ਵਕਤ SST ਨਗਰ ਦੀ ਭਲਾਈ ਲਈ ਉਪਰਾਲਾ ਕਰਦੇ ਰਹਿੰਦੇ ਨੇ। ਅਗਰ ਫਿਰ ਵੀ ਕੋਈ ਆਪਣੀਆਂ ਦਿੱਕਤਾਂ ਨੇ, ਕੁਝ ਵੀ ਸਮੱਸਿਆਵਾਂ ਨੇ, ਮੰਤਰੀ ਸਾਹਿਬ ਦੇ, ਚੇਅਰਮੈਨ ਸਾਹਿਬ ਦੇ ਆਫਿਸ 'ਚ ਆਪਾਂ ਕਦੀ ਵੀ ਕਿਸੇ ਵਕਤ ਮਿਲ ਸਕਦੇ ਹਾਂ।